ਕੋਥੀਆਂ ਇੱਥੇ ਅਸੀਂ ਆ ਕੇ ਲਈਆਂ ਨੇ ਜਿਹੜੇ ਕਮਰੇ ਚ ਕੋਥੀਆਂ ਸਟੋਰ ਸੀਗਾ ਇੰਨਾ ਕਿ ਜਾਗੀ ਮਿੱਟੀ ਘਟੇ ਦੇ ਵਿੱਚ ਆਹ ਬਸਤਰਾਂ ਦੇ ਵਿੱਚ ਕੋਥੀਆਂ ਪਈਆਂ ਸੀਗੀਆਂ ਇੰਨਾ ਬਸਤਰਾਂ ਦੇ ਵਿੱਚ ਇੱਕੋ ਵੀ ਮਾਦ ਨੂੰ ਝਾੜਦਾ ਸਵਾਈ ਕਰਦੀ ਇੱਕੋ ਵੀ ਮੰਦੀ ਹਾਲਤ ਦੇ ਵਿੱਚ ਇਹਨੀਆਂ ਕੋਥੀਆਂ ਵਾਂ ਉਹ ਇੱਥੀਆਂ ਆਈਆਂ ਨੇ ਤੇ ਜਿੱਥੇ ਰੱਖੀਆਂ ਜਿੱਥੇ ਸਰੂਪ ਸੀ ਮਹਾਰਾਜ ਜਨ ਨੂੰ ਪਹਿਲਾਂ ਉਹ ਸਰੂਪ ਚ 36 ਵਿੱਚ ਸੀਗਾ ਜਿਹੜਾ ਸਾਣਾ ਇੱਥੇ ਆਪਣਾ ਕੋ ਸਿੰਘ ਵੇਚ ਕੇ ਗਿਆ ਜਦੋਂ ਮਕਾਨ ਬਣਦਾ ਸੀ ਉਹਨੇ ਦੱਸਿਆ ਸਾਨੂੰ ਉਹ ਕੋ ਚ ਕਾਰਜ ਕਰਦਾ ਸੀਗਾ ਉਨੇ ਆਪਣੇ ਅਕੀਨ ਵਿਖਿਆ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਬਾਬਾ ਦੀਪ ਸਿੰਘ ਕਲੋਨੀ ਫਤਿਹਗੜ੍ਹ ਦੇ ਰੋਡ ਤੇ ਸੀ ਅੱਜ ਆਏ ਆ ਸਾਨੂੰ ਪਤਾ ਲੱਗਿਆ ਸੀ ਇੱਥੇ ਗੁਰੂ ਸਾਹਿਬ ਜੀ ਦਾ ਸਰੂਪ ਆ ਸਰੂਪ ਇਹਨਾਂ ਲੋਕਾਂ ਦਾ ਕਹਿਣਾ ਵੀ ਅਸੀਂ ਪਹਿਲਾਂ ਜਿਹੜਾ ਵਾ ਉਹ ਛੱਡ ਆਂ ਛੱਡੇ ਕਿਥੇ ਦੱਸ ਨਹੀਂ ਰਹੇ ਪੋਥੀਆਂ ਇੱਥੇ ਅਸੀਂ ਆ ਕੇ ਲਈਆਂ ਨੇ ਜਿਹੜੇ ਕਮਰੇ ਚ ਪੋਥੀਆਂ ਸਟੋਰ ਸੀਗਾ ਇਨਾਂ ਕ ਜਾਗੀ ਮਿੱਟੀ ਘਟੇਰੇ ਵਿੱਚ ਆ ਬਸਤਾ ਦੇ ਵਿੱਚ ਪੋਥੀਆਂ ਪਈਆਂ ਸੀ ਇੰਨਾ ਬਸਤਰਾਂ ਦੇ ਵਿੱਚ ਇੱਕੋ ਵੀ ਮਾਤ ਨੂੰ ਝਾੜਦਾ ਸਵਾਈ ਕਰਦੀ ਇਤੋਂ ਵੀ ਮੰਦੀ ਹਾਲਤ ਦੇ ਵਿੱਚ ਜਿੰਨੀਆਂ ਕੋਠੀਆਂਆਂ ਵਾਂ ਉਹ ਰੱਖੀਆਂ ਹੋਈਆਂ ਨਹੀਂ ਤੇ ਜਿੱਥੇ ਰੱਖੀਆਂ ਜਿੱਥੇ ਸਰੂਪ ਸੀ ਮਹਾਰਾਜ ਜਾਨ ਕੋ ਪਹਿਲਾਂ ਉਹ ਸਰੂਪ ਤੇ ਛੱਤੀ ਵਿੱਚ ਸਿੰਘਾ ਜਿਹੜਾ ਸਾਣਾ ਇੱਥੇ ਆਪਣਾ ਕੋ ਸਿੰਘ ਵੇਚ ਕੇ ਗਿਆ ਜਦੋਂ ਮਕਾਨ ਬਣਦਾ ਸੀ ਉਹਨੇ ਦੱਸਿਆ ਸਾਨੂੰ ਉਹ ਕੋਈ ਸੇਕਾਰਜ ਕਰਦਾ ਸੀਗਾ ਉਹਨੇ ਆਪਣੀ ਅੱਖੀਂ ਵੇਖਿਆ ਸਰੂਪ ਉਹਨੇ ਸਰੂਪ ਕਿੱਥੇ ਛੱਡ ਕੇ ਸਾਨੂੰ ਦੱਸ ਦੇ ਨਹੀਂ ਘਰਾ ਦੇ ਵਿੱਚ ਕਿਉਂ ਅਸੀਂ ਪ੍ਰਕਾਸ਼ ਕਰਦੇ ਹਾਂ ਮਹਾਰਾਜ ਦੇ ਕਹ ਰਾਹ ਕਿਉਂ ਪੋਥੀਆਂ ਰੱਖਦੇ ਆ ਸਾਨੂੰ ਕਿ ਲੋਡ ਅਸੀਂ ਦਾ ਕਿਲ ਕਿਲ ਕੇ ਰੋਲਾ ਪਾ ਕੇ ਅੜ ਗਏ ਆ ਤੇ ਜੇ ਤੁਸੀਂ ਸਤਕਾਰ ਨਹੀਂ ਕਰ ਸਕਦੇ ਮਹਾਰਾਜ ਦਾ ਬਾਣੀ ਦਾ ਤੁਸੀਂ ਘਰਾਂ ਦੇ ਵਿੱਚ ਨਾ ਪ੍ਰਕਾਸ਼ ਕਰੋ ਕ ਰਾਜਪੂਤੀਆਂ ਸੈਂਚੀਆਂ ਗੁੜਗਾ ਸਾਹਿਬ ਨਾ ਰੱਖੋ ਜੇ ਤੁਸੀਂ ਬਾਣੀ ਨਹੀਂ ਪੜ੍ਹਨੀ ਠੱਟੇ ਦੇ ਵਿੱਚ ਤੁਸੀਂ ਮਾਰੇ ਪੋਥੀਆਂ ਸੁਟੀਆਂ ਹੋਈਆਂ ਨੇ ਸਤਕਾਰ ਆ ਪਾਣੀ ਦਾ ਕੋਈ ਸਿੱਖਾਂ ਦਾ ਬੇੜਾ ਪ੍ਰਾਪਰ ਕਰ ਕੋਇਆ ਤੋਂ ਆਲਾ ਦੇ ਤੇ ਇਹ ਵੇਲੇ ਤੁਸੀਂ ਆਣੇ ਤੇ ਵਾਈਗੁਰਜੀ ਕਾ ਖਾਲਸਾ ਵਾਈਗੁਰਜੀ ਕੀ ਫਤਿਹ ਅ ਬਾਬਾ ਦੀਪ ਸਿੰਘ ਕਲੋਨੀ ਫਤਿਹਗੜ੍ਹ ਦੇ ਰੋਡ ਤੇ ਸੀ ਅੱਜ ਆਇਆ ਸਾਨੂੰ ਪਤਾ ਲੱਗਿਆ ਸੀ ਇੱਥੇ ਗੁਰੂ ਸਾਹਿਬ ਜੀ ਦਾ ਸਰੂਪ ਆ ਸਰੂਪ ਇਹਨਾਂ ਲੋਕਾਂ ਦਾ ਕਹਿਣਾ ਵੀ ਅਸੀਂ ਪਹਿਲਾਂ ਜਿਹੜਾ ਵਾ ਉਹ ਛਾੜੇ ਆ ਛਾੜੇ ਕਿਤੇ ਦੱਸ ਨਹੀਂ ਰਹੇ ਪੋਥੀਆਂ ਇੱਥੇ ਅਸੀਂ ਆ ਕੇ ਲਈਆਂ ਨੇ ਜਿਹੜੇ ਕਮਰੇ ਚ ਪੋਥੀਆਂ ਸਟੋਰ ਸੀਗਾ ਇਹਨਾਂ ਕ ਜਾਗੀ ਮਿੱਟੀ ਘਟੇਰੇ ਵਿੱਚ ਆ ਬਸਤਾ ਦੇ ਵਿੱਚ ਪੋਥੀਆਂ ਪਈਆਂ ਸੀ ਇੰਨਾ ਬਸਤਰਾਂ ਦੇ ਵਿੱਚ ਇੱਕੋ ਵੀ ਮਾਤ ਨੂੰ ਝਾੜਦਾ ਸਵਾਈ ਕਰਦੀ ਇੱਕੋ ਵੀ ਮੰਦੀ ਹਾਲਤ ਦੇ ਵਿੱਚ ਜਿੰਨੀਆਂ ਪੋਥੀਆਂਆਂ ਵਾਂ ਉਹ ਹਥੀਆਂ ਵੰਜੀਆਂ ਨਹੀਂ ਤੇ ਜਿੱਥੇ ਰੱਖੀਆਂ ਜਿੱਥੇ ਸਰੂਪ ਸੀ ਮਹਾਰਾਜ ਜਾਨਾ ਕੋ ਪਹਿਲਾਂ ਉਹ ਸਰੂਪ ਤੇ ਛੱਤੀ ਵਿੱਚ ਸਿੰਘਾ ਜਿਹੜਾ ਸਾਨੂੰ ਇੱਥੇ ਆਪਣਾ ਕੋ ਸਿੰਘ ਵੇਚ ਕੇ ਗਿਆ ਜਦੋਂ ਮਕਾਨ ਬਣਦਾ ਸੀ ਉਹਨੇ ਦੱਸਿਆ ਸਾਨੂੰ ਉਹ ਕੋ ਕੰਮ ਕਰਦਾ ਸੀਗਾ ਉਹਨੇ ਆਪਣੀ ਅੱਖੀਂ ਵੇਖਿਆ ਸਰੂਪ ਉਹਨੇ ਸਰੂਪ ਕਿੱਥੇ ਛੱਡ ਕੇ ਸਾਨੂੰ ਦੱਸ ਦੇ ਨਹੀਂ ਘਰਾਂ ਦੇ ਵਿੱਚ ਕਿਉਂ ਅਸੀਂ ਪ੍ਰਕਾਸ਼ ਕਰਦੇ ਹਾਂ ਮਹਾਰਾਜ ਦੇ ਘਰਾਂ ਵਿੱਚ ਕਿਉਂ ਪੋਥੀਆਂ ਰੱਖਦੇ ਆ ਸਾਨੂੰ ਕੀ ਲੋੜ ਅਸੀਂ ਤਾਂ ਕਿਲ ਕਿਲ ਕੇ ਰੋਲਾ ਪਾ ਕੇ ਅੜ ਗਏ ਆ ਤੇ ਜੇ ਤੁਸੀਂ ਸਤਕਾਰ ਨਹੀਂ ਕਰ ਸਕਦੇ ਮਹਾਰਾਜ ਦਾ ਬਾਣੀ ਦਾ ਤੁਸੀਂ ਘਰਾਂ ਦੇ ਵਿੱਚ ਨਾ ਪ੍ਰਕਾਸ਼ ਕਰੋ Rajputੀਆਂ ਸੈਂਚੀਆਂ ਗੁੜਕਾ ਸਾਹਿਬ ਨਾ ਰੱਖੋ ਜੇ ਤੁਸੀਂ ਬਾਣੀ ਨਹੀਂ ਪੜ੍ਹਨੀ ਢੱਟੇ ਦੇ ਵਿੱਚ ਤੁਸੀਂ ਮਾਰੇ ਬੁੱਖੇ ਸੁੱਤੀਆਂ ਹੋਈਆਂ ਨੇ ਸਤਕਾਰ ਆ ਬਾਣੀ ਦਾ ਕੋਈ ਸਿੱਖਾਂ ਦਾ ਬੇੜਾ ਅਪਣਾਵ ਕਰ ਕੋਇਆ ਤੋਂ ਆਹ ਲਾਹ ਲੇ ਤੇ ਇਹ ਵੇਲੇ ਤੁਸੀਂ ਹੋਂਦੇ ਹੋ ਇਹ ਕਹਾਇਦਾ ਰਹੇ ਜੀ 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 ਜੀ